ਕੈਨੇਡਾ ਜਾ ਕੇ ਮੁੱਕਰੀ ਕੁੜੀ, ਮੁੰਡੇ ਨੇ ਚੁੱਕ ਲਿਆ ਖੌਫਨਾਕ ਕਦਮ, ਮਾਪਿਆਂ ਦਾ ਰੋ ਰੋ ਬੁਰਾ ਹਾਲ। ਸੈਲਾ ਕਲਾਂ ਦੇ ਇੱਕ ਨੌਜਵਾਨ ਵੱਲੋਂ ਲੱਖਾਂ ਰੁਪਏ ਖਰਚ ਕੇ ਵਿਦੇਸ਼ ਭੇਜੀ ਮੰਗੇਤਰ ਵੱਲੋਂ ਧੋਖਾ ਦਿੱਤੇ ਜਾਣ ਤੋਂ ਬਾਅਦ ਖੁਦਕੁਸ਼ੀ ਕਰ ਲਈ ਹੈ। ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮ੍ਰਿਤਕ ਲੜਕੇ ਦਾ ਅੱਜ ਸੈਲਾ ਖੁਰਦ ਦੇ ਵਿਖੇ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਹੈ। ਕੁਲਵਿੰਦਰ ਸਿੰਘ ਪੁੱਤਰ ਗੁਰਦੇਵ ਸਿੰਘ ਵਾਸੀ ਸੈਲਾ ਕਲਾਂ ਨੇ ਪੁਲਿਸ ਨੂੰ ਦਿੱਤੇ ਬਿਆਨਾਂ ਦੇ ਵਿੱਚ ਦੱਸਿਆ ਕਿ ਉਸਦੇ ਤਿੰਨ ਲੜਕੇ ਨੇ। ਵੱਡੇ ਲੜਕੇ ਕਰਨਵੀਰ ਸਿੰਘ ਤੇਈ ਸਾਲ ਦਾ ਰਿਸ਼ਤਾ ਨਵਜੋਤ ਕੌਰ ਪੁੱਤਰੀ ਬਲਵਿੰਦਰ ਸਿੰਘ ਵਾਸੀ ਬੁਰਜ ਰਈਆ ਥਾਣਾ ਬਟਾਲਾ ਗੁਰਦਾਸਪੁਰ ਨਾਲ ਟਾਂਡਾ ਵਿਖੇ ਕੀਤਾ ਸੀ। ਉਸਨੇ ਦੱਸਿਆ ਕਿ ਨਵਜੋਤ ਨੂੰ ਕੈਨੇਡਾ ਭੇਜਣ ਦੇ ਲਈ ਉਸਦੇ ਪਿਤਾ ਲੜਕੀ ਦੇ ਭਰਾ ਦੇ ਖਾਤੇ ਦੇ ਵਿੱਚ ਕੁੱਲ ਵੀਹ ਲੱਖ ਰੁਪਏ ਹੋਰ ਪਾ ਦਿੱਤੇ। ਉਸਨੇ ਦੱਸਿਆ ਕਿ ਹਵਾਈ ਟਿਕਟ ਦੇ ਇੱਕ ਲੱਖ ਬਾਈ ਹਜ਼ਾਰ ਰੁਪਏ ਵੀ ਉਹਨਾਂ ਦੇ ਖਰਚੇ ਅਤੇ ਪੰਜ ਸੌ ਕੈਨੇਡੀਅਨ ਡਾਲਰ ਦੇ ਕੇ ਲੜਕੀ ਨਵਜੋਤ ਕੌਰ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਕੈਨੇਡਾ ਭੇਜਿਆ ਸੀ, ਜਿੱਥੇ ਉਹ ਉਸਦੇ ਸਾਲੇ ਗੁਰਮੁਖ ਸਿੰਘ ਵਾਸੀ ਕੈਂਡੋਵਾਲ ਕੋਲ ਰਹੀ। ਉਸਨੇ ਦੱਸਿਆ ਕਿ ਡੇਢ ਸਾਲ ਤੱਕ ਨਵਜੋਤ ਕੌਰ ਉਹਨਾਂ ਤੇ ਵਿਸ਼ਵਾਸ ਦਿਵਾਉਂਦੀ ਰਹੀ ਕਿ ਉਹ ਕਰਨਵੀਰ ਨੂੰ ਬੁਲਾ ਲਵੇਗੀ। ਉਸਨੇ ਦੱਸਿਆ ਕਿ ਉਹਨਾਂ ਨੂੰ ਹੁਣ ਪਤਾ ਲੱਗਿਆ ਕਿ ਕੈਨੇਡਾ ਦੇ ਵਿੱਚ ਨਵਜੋਤ ਦੇ ਕਿਸੇ ਨਾਲ ਗੱਲਬਾਤ ਹੈ, ਜਿਸ ਤੋਂ ਬਾਅਦ ਉਹਨਾਂ ਰਿਸ਼ਤੇਦਾਰੀ ਦੇ ਵਿੱਚ ਗੱਲ ਕੀਤੀ ਤਾਂ ਨਵਜੋਤ ਦੇ ਪਰਿਵਾਰਕ ਮੈਂਬਰਾਂ ਨੇ ਪੈਸੇ ਮੋੜਨ ਦੀ ਗੱਲ ਕਹੀ ਹੈ ਤੇ ਬਾਅਦ ਵਿੱਚ ਪੈਸੇ ਮੋੜਨ ਤੋਂ ਵੀ ਇਨਕਾਰ ਕਰ ਦਿੱਤਾ ਤੇ ਇਸ ਦੇ ਕਾਰਨ ਜਿਹੜਾ ਹੈ ਲੜਕੇ ਵੱਲੋਂ ਖੌਫਨਾਕ ਕਦਮ ਚੁੱਕਿਆ ਗਿਆ ਤੇ ਉਸ ਵੱਲੋਂ ਜਿਹੜਾ ਹੈ ਖੁਦਕੁਸ਼ੀ ਕਰ ਲਈ ਗਈ ਹੈ। ਸਾਰਾ ਕੀ ਹੈ ਮਾਮਲਾ, ਸੁਣ ਪੂਰੀ ਖਬਰ।
ਕੀ ਨਾਮ ਹੈ?
ਕੁਲਵਿੰਦਰ ਸਿੰਘ।
ਅਹ ਜਿਸ ਲੜਕੇ ਦੀ ਡੈਥ ਹੋਈ, ਕੀ ਲੱਗਦਾ ਸੀ?
ਮੇਰਾ ਬੜਾ ਲੜਕਾ ਸੀ।
ਹਾਂਜੀ।
ਮੇਰਾ ਬੜਾ ਲੜਕਾ ਸੀ।
ਬੜਾ ਲੜਕਾ ਸੀ।
ਹਾਂਜੀ।
ਕੀ ਕਾਰਨ ਰਿਹਾ ਉਸ ਦਾ?
ਦੇਖੋ ਜੀ, ਦੋ ਹਜ਼ਾਰ ਬਾਈ ਦੇ ਵਿੱਚ ਅੰਗੇਜਮੈਂਟ ਹੋਈ ਸੀ ਤੇ ਉਹ ਤੋਂ ਬਾਅਦ ਮੇਰੇ ਸਾਲੇ ਨੇ ਆਪਣੇ ਕੋਲ ਰੱਖਿਆ ਕੈਨੇਡਾ ਵਿੱਚ, ਆਪਣੇ ਕੋਲ ਕੁੜੀ ਨੂੰ ਰੱਖਿਆ। ਉੱਥੇ ਜਾ ਕੇ ਸਾਰਾ ਖਰਚਾ ਪੱਚੀ ਛੱਬੀ ਲੱਖ ਰੁਪਈਆ ਸੀ ਲਾਇਆ ਸਾਰਾ ਕੋਲੋਂ, ਤੇ ਉੱਥੇ ਜਾ ਕੇ ਇਹਨੇ ਕੁੜੀ ਨੇ ਡੇਢ ਸਾਲ ਬਾਅਦ ਇਹਨਾਂ ਫੋਨ ਬੰਦ ਕਰ ਕਰਤਾ ਆਉਣ ਜਾਣਾ, ਪਿੱਛੇ ਮਗਰ ਮੁੰਡੇ ਨੂੰ ਇਗਨੋਰ ਕਰਨ ਲੱਗ ਪਈ। ਤੇ ਉਹਦੇ ਬਾਅਦ ਮੁੰਡੇ ਨੂੰ ਵੀ ਪਤਾ ਲੱਗ ਗਿਆ ਵੀ ਇਹ ਸਾਨੂੰ ਇਗਨੋਰ ਕਰਦੀ ਹੈ, ਪਿੱਛੇ ਪਾਉਂਦੀ ਹੈ। ਤਾਂ ਕਰਦੇ ਕਰਦੇ ਜੀ ਢਾਈ ਸਾਲ ਫਿਰ ਉਹ ਉਸੇ ਘਰ ਵਿੱਚ ਰਹਿ ਗਏ ਸਾਲੇ ਮੇਰੇ ਦੇ, ਤੇ ਅੰਦਰ ਭੇਜ ਨਹੀਂ ਦਿੱਤਾ ਹੈਗਾ ਤੇ ਆਪਣਾ ਦੂਜਾ ਆਪਣੇ ਘਰ ਨੂੰ ਪੈਸੇ ਭੇਜੀ ਗਈ ਤੇ ਖਰਚਾ ਉਹ ਕਰਦੇ ਰਹੇ ਨੇ ਸਾਰਾ, ਜੋ ਕ- ਕਿਰਾਇਆ ਰੈਂਟ, ਜੋ ਰੋਟੀ ਪਾਣੀ ਖਰਚਾ ਉਹ ਮੇਰੇ ਸਾਲੇ ਕਰਦੇ ਰਹੇ ਸਾਰਾ ਉੱਥੇ।
ਕੌਣ ਸੀ ਲੜਕੀ, ਕੀ ਲੱਗਦੀ ਸੀ ਤੁਹਾਡੀ?
ਮੇਰੀ ਨੂੰਹ ਸੀ ਉਹ।
ਅਹ ਕਦੋਂ ਮੈਰਿਜ ਵਗੈਰਾ ਹੋਈ ਤੁਹਾਡੇ ਬੇਟੇ ਦੀ?
ਮੈਰਿਜ ਦੀ ਅੰਗੇਜਮੈਂਟ ਹੋਈ ਸੀ, ਅੰਗੇਜਮੈਂਟ ਤੇ ਗਈ ਸੀ।
ਇੰਗੇਜਮੈਂਟ ਹੋਈ ਸੀ?
ਹਾਂਜੀ।
ਇੰਗੇਜਮੈਂਟ ਤੇ ਤੁਸੀਂ ਜਿਹੜਾ ਉਹਨੂੰ ਜਦੋਂ ਬਾਹਰ ਭੇਜਿਆ, ਸਾਰਾ ਖਰਚਾ ਤੁਹਾਡਾ ਸੀ?
ਸਾਰਾ ਟੋਟਲ ਖਰਚਾ ਸੀ ਕੀਤਾ ਉਹਦਾ, ਉਹਦੇ ਦਿੱਲੀ ਏਅਰਪੋਰਟ ਜਾ ਜਾਣ ਤੱਕ ਵੀ ਖਰਚਾ ਸੀ ਕੀਤਾ।
ਕਿੰਨਾ ਕੁ ਖਰਚਾ ਟੋਟਲ ਆਇਆ?
ਸਾਡਾ ਪੱਚੀ ਛੱਬੀ ਲੱਖ ਰੁਪਏ ਖਰਚਾ ਆਇਆ। ਜੋ ਉਹਦੀਆਂ ਫੀਸਾਂ ਭਰੀਆਂ, ਜੋ ਦੂਜਾ ਸੀਗਾ, ਉਹ ਸਾਰਾ ਖਰਚਾ ਅਸੀਂ ਕੀਤਾ।
ਕੱਲ੍ਹ ਸਾਨੂੰ ਅਰਲੀ ਮਾਰਨਿੰਗ ਜਿਹੜਾ ਆ ਕਿ ਗੁਰਲਾਲ ਸੈਲਾ ਜਿਹੜਾ ਹੈ, ਸੈਲਾ ਕਲਾਂ ਦੇ ਅ, ਕਲਾਂ ਦੇ ਜਿਹੜੇ ਸਰਪੰਚ ਆ, ਉਹਨਾਂ ਦਾ ਫੋਨ ਮਸੂਲ ਹੋਇਆ ਸੀਗਾ ਕਿ ਕੁਲਵਿੰਦਰ ਸਿੰਘ ਦੇ ਜਿਹੜਾ ਵੱਡਾ ਬੇਟਾ ਆ ਕਰਨਵੀਰ, ਜਿਹੜਾ ਕਿ ਚੌਵੀ ਸਾਲਾਂ ਦਾ, ਜਿਹਨੇ ਕਿ ਜ਼ਹਿਰੀਲੀ ਚੀਜ਼ ਖਾ ਕੇ ਜੀਵਨ ਲੀਲਾ ਸਮਾਪਤ ਕਰ ਲਈ ਆ। ਇਹਦੇ ਸੰਬੰਧ ਵਿੱਚ ਜਿਹੜਾ ਮੇਰਾ ਚੌਂਕੀ ਇੰਚਾਰਜ ਆ ਏਐਸਆਈ ਓਂਕਾਰ ਸਿੰਘ, ਮੌਕੇ ਤੇ ਪਹੁੰਚ ਕੇ ਜਿਹੜਾ ਕੁਲਵਿੰਦਰ ਸਿੰਘ ਦਾ ਬਿਆਨ ਕਲਮਬੰਦ ਕੀਤੇ ਆ, ਜਿਹਦੇ ਮੁਤਾਬਕ ਕਿ ਛੇ ਜਣੇ ਦੇ ਐਫ ਆਈ ਆਰ ਦਰਜ ਹੋਈ ਹੈ।
ਸਰ, ਅਰੈਸਟ ਵੀ ਪਾਈ ਗਈ?
ਹਾਂਜੀ, ਇਹਦੇ ਵਿੱਚ ਜਿਹੜੇ ਆ ਨਵਜੋਤ ਕੌਰ ਕੁੜੀ ਹੈਗੀ ਆ, ਮੁੰਡਾ ਕਰਨਵੀਰ ਆ, ਇਹਨਾਂ ਦਾ ਆਪਸ 'ਚ ਪੰਦਰਾਂ ਪੰਜ ਦੋ ਹਜ਼ਾਰ ਬਾਈ ਨੂੰ ਰਿੰਗ ਸਰਾਮਣੀ ਹੋਈ ਸੀ, ਜਿਹੜੀ ਕਿ ਰਿੰਗ ਸਰਾਮਣੀ ਤੋਂ ਬਾਅਦ ਇਹਨਾਂ ਦਾ ਇੱਕ ਐਗਰੀਮੈਂਟ ਹੋਇਆ ਸੀ ਜ਼ਬਾਨੀ ਕਿ ਜਿਹੜੀ ਅ, ਨਵਜੋਤ ਕੌਰ ਆ, ਮੁੰਡੇ ਵਾਲੇ ਖਰਚਾ ਚੱਕ ਕੇ ਬਾਹਰ ਭੇਜਣ ਤੇ ਬ- ਕੈਨੇਡਾ ਤੇ ਜਿਹੜੀ ਆ ਨਵਜੋਤ ਕੌਰ ਕੁੜੀ ਅ, ਮੁੰਡੇ ਨੂੰ ਬਾਹਰ ਬੁਲਾਵੇਗੀ ਆਪਣੇ ਕੋਲ, ਜਿਹੜਾ ਕਿ ਉਲਟ ਹੀ ਜਿਹੜੀ ਨਵਜੋਤ ਕੌਰ ਆ ਉੱਥੇ ਪਹੁੰਚ ਕੇ ਜਿਹੜੀ ਆ ਕਿ ਮੁੱਕਰ ਗਈ ਕਿ ਮੈਂ ਵਿਆਹ ਨਹੀਂ ਕਰਨਾ, ਕਿਸੇ ਹੋਰ ਨਾਲ ਕਰਨਾ ਹੈ। ਇਹਦੇ ਦੁੱਖੋਂ ਜਿਹੜਾ ਹੈ ਕਰਨਵੀਰ ਨੇ ਜਿਹੜਾ ਆ ਉੱਨੀ ਵੀਹ ਦੀ ਦਰਮਿਆਨੀ ਰਾਤ ਜਿਹੜਾ ਆ ਕੋਈ ਨਸ਼ੀਲੀ ਚੀਜ਼ ਖਾ ਕੇ ਜੀਵਨ ਲੀਲਾ ਆਪਣੀ ਸਮਾਪਤ ਕਰ ਲਈ।
Chardikla Time TV ਦੇ ਲਈ ਹੁਸ਼ਿਆਰਪੁਰ ਤੋਂ ਸੁਖਵਿੰਦਰ ਹੀਰਾ ਦੀ ਵਿਸ਼ੇਸ਼ ਰਿਪੋਰਟ।
ਸਬਸਕ੍ਰਾਈਬ ਕਰੋ Chardikla Time T V ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated. Million Miles with Smile or scan Q R code to contact us. Taba Indian Cuisine, Tracy. Find authentic Indian cuisine in Tracy or scan Q R code to contact us. Simi Valley Family Dental Office or scan Q R code to contact us.